ਸਵਾਲ ਪੈਦਾ ਹੁੰਦਾ ਆਖਰ ਕੀ ਹੈ ਪ੍ਰਮਾਤਮਾ ਦੀ ਇੱਛਾ ਉਸ ਦੀ ਇੱਛਾ ਦਾ ਵੀ ਤਾਂ ਪਤਾ ਚੱਲੇ ਆਖਰ ਉਹ ਕੀ ਚਾਹੁੰਦਾ ਹੈ ਆਖਰ ਉਹ ਕੀ ਕਰਨਾ ਚਾਹੁੰਦਾ ਹੈ ਕਮ ਸੇ ਕਮ ਇਤਨਾ ਤੇ ਸਾਨੂੰ ਪਤਾ ਚੱਲੇ ਕਿ ਪ੍ਰਮਾਤਮਾ ਦੀ ਇੱਛਾ ਕੀ ਹੈ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੱਸਦੇ ਨੇ ਪ੍ਰਮਾਤਮਾ ਦੀ ਇੱਛਾ ਕੀ ਹੈ ਜਗਤ ਬਾਰੇ ਸੰਸਾਰ ਬਾਰੇ ਤੇਰੇ ਬਾਰੇ ਜੋ ਹੋਵਾ ਉਹ ਵਤ ਸੋ ਜਾਣੇ ਪ੍ਰਭ ਆਪਣੇ ਕਾ ਹੁਕਮ ਪਛਾਣੇ ਜੋ ਹੋ ਗਿਆ ਹੈ ਹੋਣਾ ਹੀ ਸੀ ਇਹੀ ਪ੍ਰਮਾਤਮਾ ਦੀ ਰਜ਼ਾ ਇਹੀ ਪ੍ਰਮਾਤਮਾ ਦੀ ਇੱਛਾ ਦਿਨ ਹੋਇਆ ਹੈ ਹੋਣਾ ਹੀ ਸੀ ਉਸ ਦੀ ਇੱਛਾ ਰਾਤ ਹੋਈ ਹੈ ਹੋਣੀ ਸੀ ਉਸ ਦਾ ਹੁਕਮ ਜਨਮ ਹੋਇਆ ਹੈ ਹੋਣਾ ਹੀ ਸੀ ਇੱਕ ਹੁਕਮ ਮਰਨ ਹੋਇਆ ਹੈ ਹੋਣਾ ਹੀ ਸੀ ਉਸ ਦੀ ਰਜ਼ਾ ਜਵਾਨੀ ਆਈ ਹੈ ਆਉਣੀ ਸੀ ਉਸ ਦੀ ਇੱਛਾ ਪਰ ਬੁਢੇਪਾ ਆਇਆ ਹੈ ਆਉਣਾ ਹੀ ਸੀ ਉਸ ਦੀ ਇੱਛਾ ਸੁਖ ਮਿਲੇ ਹੈ ਮਿਲਣਾ ਹੀ ਸੀ ਉਸ ਦੀ ਰਜ਼ਾ ਦੁੱਖ ਮਿਲੇ ਹੈ ਮਿਲਣਾ ਹੀ ਸੀ ਉਸ ਦਾ ਹੁਕਮ ਇੱਜ਼ਤ ਮਿਲੀ ਹੈ ਮਿਲਣੀ ਸੀ ਇੱਕ ਹੁਕਮ ਬੇਇੱਜ਼ਤੀ ਹੋ ਗਈ ਹੈ ਹੋਣਾ ਹੀ ਸੀ ਇੱਕ ਹੁਕਮ ਜੋ ਹੋਆ ਉਹ ਵਤ ਸੋ ਜਾਣੇ ਜੋ ਹੋ ਗਿਆ ਇਹਨੂੰ ਸਮਝ ਲਈ ਹੋਣਾ ਹੀ ਸੀ it was the chat